ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੜਕ ਤੇ ਮਿਲਿਆ ਨੋਟਾਂ ਨਾਲ ਭਰਿਆ ਬੈਗ, ਨੌਜਵਾਨ ਲੈ ਗਿਆ ਥਾਣੇ ਅਤੇ ਇੰਸਪੈਕਟਰ ਨੇ ਉਸੇ ਨੂੰ ਕਿਹਾ। ਇਸ ਦੇ ਨਾਲ ਹੀ ਰਾਏਬਰੇਲੀ ਚ ਪੁਲਿਸ ਦੀ ਅਜਿਹੀ ਕਾਰਵਾਈ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਤੁਹਾਡੀ ਹੈਰਾਨ ਹੋ ਜਾਓਗੇ। ਮਾਮਲਾ ਗੜਗੰਜ ਥਾਣੇ ਖੇਤਰ ਦਾ ਹੈ। ਪਿਛਲੇ ਮਹੀਨੇ 20 ਅਕਤੂਬਰ ਨੂੰ ਲੋਕ ਸੁਵਿਧਾ ਲੋਕਾਂ ਦਾ ਸੰਚਾਲਕ ਰਵੀ ਚੌਰਾਸੀ ਜਦੋਂ ਆਪਣੀ ਦੁਕਾਨ ਤੋਂ ਘਰ ਪਰਤੇ ਸਨ ਅਤੇ ਉਹਨਾਂ ਨੂੰ ਰਸਤੇ ਵਿੱਚ ਇੱਕ ਬਾਈਕ ਸਵਾਰ ਬਦਮਾਸ਼ਾਂ ਰਵੀ ਚੌਰਾਸੀ ਹੱਥ ਵਿੱਚ ਬੈਗ ਖੋਹ ਕੇ ਫਰਾਰ ਹੋ ਗਏ ਅਤੇ ਜਿਸ ਵਿੱਚ 8 ਲੱਖ ਰੁਪਏ ਸਨ ਅਤੇ ਹਾਲਾਂਕਿ ਬਦਮਾਸ਼ਾਂ ਕਾਹਲੀ ਵਿੱਚ ਬੈਗ ਸੜਕ ਕਿਨਾਰੇ ਛੱਡ ਗਏ ਅਤੇ ਭੱਜ ਗਏ, ਕਿਉਂਕਿ ਅਚਾਨਕ ਸਾਹਮਣੇ ਤੋਂ ਇੱਕ ਵਾਹਨ ਆ ਗਿਆ ਅਤੇ ਬਾਅਦ ਵਿੱਚ ਪੈਸਿਆਂ ਨਾਲ ਭਰਿਆ ਇਹ ਬੈਗ ਦੀਪ ਨੂੰ ਦੇ ਵਪਾਰੀ ਨੂੰ ਮਿਲਿਆ ਅਤੇ ਇਸ ਦੇ ਨਾਲ ਹੀ ਦੱਸਿਆ ਤਾਂ ਕਿ ਕਈ ਲੋਕਾਂ ਨਾਲ ਥਾਣੇ ਜਾਂ ਕਿਸੇ ਪੈਸੇ ਜਮ੍ਹਾਂ ਕਰਵਾਏ ਜਾਣ ਅਤੇ ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।